ਪਲੇਟੇਸ਼ਨ ਗੱਤਕਾ ਫੈਡਰੇਸ਼ਨ ਦੀ ਅਗਵਾਈ ਦੇ ਵਿੱਚ ਦਿੱਲੀ ਦੇ ਤਾਲ ਪਟੋਰਾ ਸਟੇਡੀਅਮ ਵਿੱਚ 12ਵੀਂ ਗੱਤਕਾ ਚੈਂਪੀਅਨਸ਼ਿਪ ਪੰਜਾਬ ਜਿੱਤ ਕੇ ਆਏ ਗੁਲੜ ਸਿਲਵਰ ਬ੍ਰਾਊਨ ਮੈਡਲ ਵਿਦਿਆਰਥੀਆਂ ਦੇ ਸਨਮਾਨ ਲਈ ਅੰਮ੍ਰਿਤਸਰ ਵਿੱਚ ਅੱਜ ਜੀਐਸ ਛੱਤਰ ਵਿਦਿਆ ਕੇਂਦਰ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਲੰਮ ਅਸੋਸੀਏਸ਼ਨ ਉਪ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਗੱਤਕਾ ਮਾਸਟਰ ਜਗਦੀਸ਼ ਸਿੰਘ ਦ ਗਲੋਬਲ ਪੰਜਾਬੀ ਅਸੋਸੀਏਸ਼ਨ ਤੋਂ ਡਾਕਟਰ ਜਸਵਿੰਦਰ ਸਿੰਘ ਟਿੱਲੂ

विद्यार्थना विच मेडल, कौर, प्रबलीन कौर, मेडल हासिल की थे। इस सम्मान समारोह मौके आये हुए मेहमाना गुरु कैप्टन सिंह जिला कोऑर्डिनेटर हरजीत सिंह जी अरशदीप सिंह मेंबर जसपाल सिंह अजलाना समेत समूह मैम्बर हाजर सन अमृतसर तो गुरमीत सिंह की रिपोर्ट ਬੱਚੇ ਨੈਸ਼ਨਲ ਤੱਕ ਖੇਡ ਕੇ ਆਏ ਨੇ ਇਹਨਾਂ ਨੇ ਉਹਦੇ ਵਿੱਚ ਹਰ ਤਰ੍ਹਾਂ ਦੇ 골ਡ ਤੋਂ ਲੈ ਕੇ ব্রੌਂਜ਼ ਤੱਕ ਦੇ ਮੈਡਲਸ ਹਾਸਲ ਕੀਤੇ ਨੇ ਸਾਰਿਆਂ ਨੂੰ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ ਤੇ ਬਹੁਤ ਸ਼ਾਬਾਸ਼ ਅਸੀਂ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਇਹ ਵਕਤ ਤੇ ਫੁਲਦੇ ਰਹਿਣ ਤੇ ਹੋਰ ਜ਼ਿਆਦਾ ਤਰੱਕੀਆਂ ਕਰਨ ਔਰ ਇਸ ਤੋਂ ਵੀ ਬਿਹਤਰ ਮੈਡਲਸ ਲੈ ਕੇ ਆਉਣ ਤੇ ਨਾਲ ਹੀ ਇਸ ਦਾ ਜਗਦੀਸ਼ ਸਿੰਘ ਹੋਰੀ ਜੋ ਇਹਨਾਂ ਨੂੰ ਕੋਚਿੰਗ ਦੇ ਰਹੇ ਨੇ ਜੋ ਇਹਨਾਂ ਨੂੰ ਸਾਰੀ ਸਿਖਲਾਈ ਦਿੰਦੇ ਪਏ ਨੇ ਸ਼ਾਸਤਰ ਵਿਦਿਆ ਦੇ ਰਹੇ ਨੇ ਇਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕ ਤੇ ਇਸ ਗੱਲ ਦੀ ਵੀ ਮੁਬਾਰਕ ਇਹਨਾਂ ਨੂੰ ਫੈਂਸਿੰਗ ਐਸੋਸੀਏਸ਼ਨ ਨੇ ਆਪਣਾ ਮੀਤ ਪ੍ਰਦਾਨ ਚੁਣਿਆ ਬਹੁਤ ਵਧਾਈ ਜੀ ਸਾਰਿਆਂ ਨੂੰ ਅਗਤਕਾ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਪੰਜਾਬ ਦੀ ਜਿਹੜੀ ਸ਼ਮੂਲੀਅਤ ਹੈ ਉਹ ਬਹੁਤ ਪ੍ਰਸ਼ੰਸਾਯੋਗ ਹੈ ਪੰਜਾਬ ਨੇ ਜਿਹੜਾ ਹੈ ਪਹਿਲਾ ਸਥਾਨ ਪ੍ਰਾਪਤ ਕੀਤਾ ਦੂਸਰੀ ਖੁਸ਼ੀਵਾਲੀ ਗੱਲ ਹੈ ਕਿ ਮਾਰਸ਼ਲ ਆਰਟ ਵਿੱਚ ਸਰਦਾਰ ਜਗਦੀਪ ਸਿੰਘ ਹੋਰਾਂ ਨੂੰ ਵਾਈਸ ਪ੍ਰੈਜ਼ੀਡੈਂਟ ਜਿਹੜਾ ਨੈਸ਼ਨਲ ਲੈਵਲ ਤੇ ਬਣਾਉਣ ਦਾ ਵੀ ਮਾਣ ਮਿਲਿਆ ਜਿਹਦਾ ਅੰਮ੍ਰਿਤਸਰ ਜ਼ਿਲ੍ਹੇ ਨੂੰ ਬਹੁਤ ਮਾਣ ਹੈ ਇਹ ਅੰਮ੍ਰਿਤਸਰ ਜ਼ਿਲ੍ਹੇ ਦੀ ਵਿੱਚ ਜਿਹੜੀ ਇਹਦੀ ਪਾਰਟਿਸਪੇਸ਼ਨ ਨੈਸ਼ਨਲ ਦੇ ਵਿੱਚ ਹੈ ਉਹ 22 ਤੋਂ ਵੱਧ ਸਟੂਡੈਂਟਸ ਨੇ ਪਾਰਟਿਸਿਪੇਟ ਕੀਤਾ ਬਹੁਤ ਸਾਰੇ 골ਡ ਮੈਡਲ ਸਿਲਵਰ ਮੈਡਲ ব্রੌਂਜ਼ ਮੈਡਲ ਜਿੱਤ ਕੇ ਜਿਹੜਾ ਹੈ ਇਸ قومی ਵਿਰਸੇ ਨੂੰ ਇਸ ਵਿਰਾਸਤੀ ਖੇਡ ਨੂੰ ਜਿਹੜਾ ਹੈ ਭਰਪੂਰਤ ਕਰਨ ਵਿੱਚ ਜਿਹੜਾ ਯੋਗਦਾਨ ਅੰਮ੍ਰਿਤਸਰ ਦੇ ਖਾਸ ਕਰਕੇ ਜਿੰਦੀਪ ਸਿੰਘ ਗੁਰੀਪਾਰੇ ਨੇ ਉਹਨਾਂ ਲਈ ਜੇ ਨਈ ਪ੍ਰਸ਼ੰਸਾ ਕੀਤੀ ਜਾਵੇ ਥੋੜੀ ਐ ਸਾਰੇ ਹੀ ਪ੍ਰਬੰਧਕਾਂ ਸਾਰੇ ਹੀ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਉਹਨਾਂ ਨੇ ਗੁਰੂ ਸਾਹਿਬ ਦੁਆਰਾ ਸ਼ੁਰੂਆਤ ਕੀਤੀ ਗਈ ਇਸ martial art ਨੂੰ national level ਤੱਕ ਲੈ ਕੇ ਗਏ ਨੇ ਬਾਣੀ ਵਿੱਚ ਰਹਿ ਕੇ proper dresses ਵਿੱਚ ਰਹਿ ਕੇ ਖਾਲਸਾਈ ਲੋਕ ਵਿੱਚ ਰਹਿ ਕੇ ਇਹਨਾਂ ਨੇ ਪ੍ਰਾਪਤੀਆਂ ਕੀਤੀਆਂ ਨੇ ਇਨਨ ਬਹੁਤ ਸਰੀਆ ਮੁਬਾਰਕ ਦਵਾਇ ਜੀ ਕਲਖਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਸੁਭਾਗਾ ਦਿਨ ਹੈ ਕਿ ਆਪਣੇ ਅੰਮ੍ਰਿਤਸਰ ਦੇ ਬੱਚੇ ਜੋ ਨੈਸ਼ਨਲ ਲੈਵਲ ਤੇ ਛੇਡ ਕੇ ਆਏ ਔਰ ਜਿਨ੍ਹਾਂ ਨੇ 골ਡ ব্রਾਊਨ ਸਿਲਵਰ ਮੈਡਲ ਜਿਹੜੇ ਉਹ ਪ੍ਰਾਪਤ ਕੀਤੇ ਹੈ ਔਰ ਮੈਂ ਸਾਰਿਆਂ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਹੈ ਕਿ ਉਹਨਾਂ ਮਿਹਨਤ ਕਰਕੇ ਇਹ ਮੈਡਲ ਪ੍ਰਾਪਤ ਕੀਤੇ ਹੈ ਔਰ ਸਭ ਤੋਂ ਵੱਧ ਮੁਬਾਰਕਬਾਦ ਮੇਰੇ ਛੋਟੇ ਵੀਰ ਸਰਦਾਰ ਗਰਜੀਤ ਸਿੰਘ ਜੀ ਜਿਹੜੇ ਕਿ ਪਹਿਲਾਂ ਪੰਜਾਬ ਦੀ ਨਿਮੈਂਦਗੀ ਕਰਦੇ ਸਨ ਇਸ ਗੱਟਕੇ ਦੇ ਵਿੱਚ ਔਰ ਹੁਣ ਉਹਨਾਂ ਨੂੰ ਉਹਨਾਂ ਦੀ ਲਗਨ ਨੂੰ ਉਹਨਾਂ ਦੀ ਮਿਹਨਤ ਨੂੰ ਵੇਖ ਕੇ ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਬਣਾਇਆ ਗਿਆ ਹੈ ਔਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਇਹ ਪਹਿਲਾਂ ਇਸ ਲਗਨ ਦੇ ਨਾਲ ਇਸ ਫੇਰ ਨੂੰ ਪਰਫਲਫ ਕਰਨ ਦੇ ਵਾਸਤੇ ਆਪਣਾ ਯੋਗਦਾਨ ਪਾ ਰਹੇ ਹੈ ਔਰ ਇਸੇ ਤਰ੍ਹਾਂ ਇਹ ਨਾ ਬੱਚਿਆਂ ਨੂੰ ਸਖਲਾਈ ਦੇ ਕੇ ਵਾਤੋਂ-ਵਾਦ ਆਪਣੇ ਇਹਨਾਂ ਦੇ ਪਾਰਟਿਸਿਪੇਟ ਕਰਕੇ ਔਰ ਜਿਹੜੀ ਪੰਜਾਬ ਨੇ ਓਵਰ ਆਲ ਟਰੋਫੀ ਜਿਹੜੀ ਹੈ ਜਿੱਤ ਕੇ ਲਿਆਂਦੀ ਹੈ ਮੈਂ ਸਮਝਦਾ ਕਿ ਉਹ ਸਵੇਤ ਵੀ ਸਰਦਾਰ ਗੁਰਦੀਪ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਉਹਨਾਂ ਨੇ ਦੱਸਿਆ ਕਿ ਸਭ ਤੋਂ ਵੱਧ ਮੈਡਲ ਜਿਹੜੇ ਹੈ ਉਹ ਸਾਡੇ ਇਸ ਅੰਮ੍ਰਿਤਸਰ ਸ਼ਹਿਰ ਦੇ ਆਏ ਹੈ ਸੋ ਮੈਂ ਫਿਰ ਸਾਰੇ ਆਪਣੇ ਇਹਨਾਂ ਬੱਚਿਆਂ ਨੂੰ ਔਰ ਸਰਦਾਰ ਜਰਦੀਸ਼ ਸਿੰਘ ਔਰ ਇਹਨਾਂ ਦੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ ਇਹੇ ਤਰ੍ਹਾਂ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਿਨਾਂ ਕੋ ਰਿਓ ਸਵਾਮ ਲਿੰਦੇ ਰਹਿਣ ਔਰ ਇਹ ਆਪਣੇ ਪੰਜਾਬ ਦਾ ਅੰਮ੍ਰਿਤਸਰ ਮਾਰਨਾ ਜਿਹੜਾ ਹੈ ਔਰ ਉਸਨ ਕਰਨ ਦੀ ਕਿਰਪਾਤਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 12ਵੀਂ ਨੈਸ਼ਨਲ ਗੱcka ਚੈਂਪੀਅਨਸ਼ਿਪ ਇਹ ਨੈਸ਼ਨਲ ਗੱcka ਫੈਡਰੇਸ਼ਨ ਆਫ ਇੰਡੀਆ ਦੇ ਰਹਿਨਮਾਈ ਹੇਡ ਹੋਈਆ ਤਾਲਖਟੋਰਾ ਸਟੇਡੀਅਮ ਜੋ ਕਿ ਨਵੀਂ ਦਿੱਲੀ ਵਿਖੇ ਤੇ ਮੁਕਾਬਲਾ ਹੋਇਆ ਨੈਸ਼ਨਲ ਗੱcka ਇਹ ਇਹਦੇ ਵਿੱਚ ਲਗਭਗ 16 ਸਟੇਟਾਂ ਨੇ ਭਾਗ ਲਿਆ 500 ਤੋਂ ਵੱਧ ਪਲੇਅਰਾਂ ਨੇ ਪਾਰਟਿਸਪੇਟ ਕੀਤਾ ਤੇ ਸਾਡੇ ਜਿਹੜੇ ਆ ਅੰਮ੍ਰਿਤਸਰ ਤੇ ਲੁਧਿਆਣਾ ਦੀਆਂ ਟੀਮਾਂ ਨੇ ਇਹ ਪੰਜਾਬ ਨੂੰ ਇਹ ਮਾਣ ਦਿਵਾਇਆ ਕਿ ਓਵਰਆਲ ਟਰੋਫੀ ਸਾਡੀ ਝੋਲੀ ਪਈ ਪੰਜਾਬ ਦੀ ਝੋਲੀ ਪਈ ਆ ਤੇ ਦਾਸ ਡਿਸਟ੍ਰਿਕਟ ਗਦਕਾ ਸੈਸ਼ਨ ਪ੍ਰੈਜ਼ੀਡੈਂਟ ਸਲੰਬਮ ਆਲ ਇੰਡੀਆ ਫੈਡਰੇਸ਼ਨ ਵਾਈਸ ਪ੍ਰੈਜ਼ੀਡੈਂਟ ਮੈਂ ਆਏ ਸੱਜਣਾਂ ਨੂੰ ਪ੍ਰਧਾਨ ਸਵਿੰਦਰ ਸਿੰਘ ਜੀ ਡਾਕਟਰ ਜੀਐਸ ਸਟਲੋ ਮੈਡਮ ਸੁਖਬੀਰ ਕੌਰ ਮਹਾਲ ਸਾਰੇ ਮੇਰੇ ਵੀਰ ਖਤਵੰਤੇ ਜਿਹੜੇ ਆਏ ਆ ਜੀ ਆਇਆਂ ਨੂੰ ਇਹ ਬੱਚੇ ਵਧਾਈ ਦੇ ਪਾਤਰ ਆ ਇਹ ਜਿਹੜੇ ਵੀਰ ਜਿਹੜੇ ਇਹਨਾਂ ਦੀ ਡਿਊਟੀ ਲੱਗੀ ਸੀ ਕੋਲ ਕੈਪਟਨ ਸਿੰਘ ਅਮਰਤਵੀ ਅਮਰਤ ਵਿਵੀਰ ਇਹ ਇਹ ਸਭ ਸਭ ਵਧਾਈ ਦੇ ਪਾਤਰ ਆ ਜਿਹਨੇ ਦੀ ਮਿਹਨਤ ਸਦਕਾ ਇਹ ਇਹ ਬੱਚੇ ਸਾਰੇ ਜਣੇ ਜਿੱਤ ਕੇ ਆਏ ਆ ਤੇ ਬਹੁਤ ਬਹੁਤ ਧੰਨਵਾਦ ਜੀ ਜੀ ਆ ਹਮ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਮੇਰਾ ਨਾਮ ਰਮਨਦੀਪ ਕੌਰ ਹੈ ਬਹੁਤ ਵਧੀਆ ਰਿਹਾ ਹਾਂਜੀ ਹੈਗਾ ਸੀ ਤੁਹਾਨੂੰ ਜਿੱਦਾਂ ਦਾ ਬਹੁਤ ਵਧੀਆ ਤੁਹਾਡੇ ਪਾਪਾ ਇਸ ਮੋਰ ਕਿਤਾੜੇ ਬਹੁਤ ਵਧੀਆ ਚਾਹਦੇ ਹੈ ਹਾਂਜੀ ਬਹੁਤ ਵਧੀਆ ਬੜੀ ਖੁਸ਼ੀ ਨਾਲ ਜੀ ਸਾਡੇ ਬੱਚੇ ਬੋਤਲ ਚੰਗੀ ਲਾਈਨ ਤੇ ਲੱਗੇ ਹੈ ਜੀ ਔਰ ਮੌਜੂਦਾ ਹਾਲਾਤ ਦੇਖੀਏ ਜੇ ਅੱਜ ਬੇਟੀਆਂ ਬੇਟੇ ਵੀ ਇਸ ਲਾਈਨ ਤੇ ਅੱਗੇ ਜਾ ਰਹੇ ਆ ਔਰ ਨਸ਼ਿਆਂ ਦਾ ਜਿਹੜਾ ਧਿਆਨ ਆ ਉਹ ਮਤਲਬ ਬੱਚਿਆਂ ਨੂੰ ਇਹ ਪਾਸੇ ਨਹੀਂ ਜਾ ਰਿਹਾ ਦੇ ਦਿਆ ਜੀ ਮਤਲਬ ਇਸ ਕਰਕੇ ਬਹੁਤ ਵਧੀਆ ਗੱਲ ਹੋਈ ਇਹ ਬੱਚੇ ਇਸ ਪਾਸੇ ਲੱਗੇ ਆ ਜੀ ਤੇ ਲਸ਼ਾਂ ਤੋਂ ਬਚਣਗੇ ਜੀ ਸਭ ਦੀ ਜੀ ਦਾ ਪਾ ਜਦੀ ਸਰ ਨੂੰ ਬਹੁਤ ਧੰਨਵਾਦ ਕਰਦੇ ਜੀ ਇਹਨਾਂ ਦਾ ਬਹੁਤ ਸੋਹਣੀ ਪ੍ਰੇਰਨਾ ਦੇ ਰਹੇ ਆ ਬੱਚੇ ਮਤਲਬ ਸਕੂਲ ਪੱਧਰ ਤੋਂ ਲੈ ਕੇ ਤੇ ਨੈਸ਼ਨਲ ਲੈਵਲ ਤੱਕ ਪਹੁੰਚੇ ਆ ਹੋਰ ਆਸ ਕਰਦੇ ਆ ਕਿ ਅੱਗੇ ਵੀ ਇਹ ਬਹੁਤ ਵਧੀਆ ਪਰਫਾਰਮੈਂਸ ਕਰਨਗੇ ਬਹੁਤ ਧੰਨਵਾਦ ਮਹਦੀਪ ਜੀ ਕਿੱਥੋਂ ਅਸੀਂ ਬਾਬਾ ਜੀ ਨੂੰ ਸਿੰਕੜੋ ਨਹੀਂ ਤੋਂ ਬਾਈ ਬਾ ਕਿਹੜਾ ਕਿੱਥੇ ਮੈਚ ਨਾਲ ਖੇਡ ਗਿਆ ਤੁਸੀਂ ਅਸੀਂ ਦਿੱਲੀ ਖੇਡ ਕੇ ਆਏ ਨੇ ਜਿਸ ਤਰ੍ਹਾਂ ਦਾ ਰਿਹਾ ਬਹੁਤ ਵਧੀਆ ਰਿਹਾ ਮੁਕਾਬਲਾ ਆਪਕੀ ਦੇ ਬਹੁਤ ਆਮ ਸੀ ਕਿੰਨਾ ਨਾਲ ਸੀ ਜਿਹੜਾ ਮੁਕਾਬਲਾ ਹਰਿਆਣੇ ਨਾਲ ਤੇ ਉਤਰਾਖੰਡ ਨਾਲ ਕਿਹਨਾਂ ਮੈਚ ਨਾਲ ਗੋਲ ਉਹ 3 ਗੋਲ ਆਪਣੇ ਮੁੰਡਾ ਪਾਪਾ ਕੋਸ਼ਿਸ਼ ਕੋਲੋਂ ਕਹਿਣਾ ਚਾਹੋਗੇ ਤੁਸੀਂ ਕੋਚ ਸਰ ਦਾ ਸੇਗਨ ਜੰਨਿਆਗੇ ਉਹਨਾਂ ਨੇ ਹਾਨੂੰ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਹਾਨੂੰ ਵਧੀਆ ਲੱਗ ਕੇ ਆਇਆ ਤੇ ਤੁਹਾਡੇ ਕੋਚ ਬਹੁਤ ਵਧੀਆ ਨੇ ਹਾਂ ਜਿਹੜੇ ਸਿੱਖਿਆ ਵਧੀਆ ਦੇਂਦੇ ਪਏ ਨੇ ਬਸ ਇਹ ਨਾਮ ਬੋਲੋ ਇਹ ਨਾਮ ਰਮਨਦੀਪ ਕੌਰ ਬਹੁਤ ਵਧੀਆ ਤੁਹਾਡੇ ਪਪਾ ਕੋਚੀਏ ਕਿਹੋ ਜਿਹਾ ਦਾ ਨੋਟ ਦੇ ਦਿੱਤਾ ਧੰਨਵਾਦ ਰੱਬਾ ਬਹੁਤ ਇਹਨਾਂ ਦਾ ਟੈਨ ਕਿਹੜਾ ਹਰਿਆਣੇ ਨਾਲ ਕਿਹੜਾ ਮੈਡਾ ਨਾਲ

ਕੀ ਕਹਿਣਾ ਚਾਹੋਗੇ ਕੋਚ ਇਸ ਤਰ੍ਹਾਂ ਟ੍ਰੇਨਿੰਗ ਕਿੱਦਿਆਂ ਮਮਿਤਾਪਾ ਵੀ ਕੋੜਾ ਮੇਰਾ ਪਰਿਵਾਰੀ ਕੋਚ ਕੋਰੀ ਸਕੋੜਾ ਤੇ ਕੋਰ ਸਾਉਂਡਿੰਗ ਕੋਰੀ ਸਕੋੜਾ ਤੇ ਟ੍ਰੇਨਿੰਗ ਬਹੁਤ ਵਧੀਆ ਇਸ ਤਰ੍ਹਾਂ ਲੱਗਾ ਡੇਢ ਗਿਆ ਬਹੁਤ ਵਧੀਆ ਕਿੰਨਾ ਅਸਰ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ ਡੇਢ ਗਿਆ ਬਹੁਤ ਜ਼ਰੂਰੀ ਇਹ ਪਹਿਲਾ ਮੈਂ ਸਾਡਾ ਤਮਿਲਾੜਨਾ ਦੂਜਾ ਛੱਤੀਗੜ੍ਹ ਟ੍ਰੇਨਿੰਗ ਫਸਟ ਵਾਰ ਮੈਂ ਜਦਾਂ ਮੈਂ ਟ੍ਰੇਨਿੰਗ ਹੋ ਰਹੀ ਬਹੁਤ ਵਧੀਆ ਟ੍ਰੇਨਿੰਗ ਸਭ ਮਾਰੇ ਦਿੱਸੋ ਕਿੰਨਾ ਕਿ ਸਾਰੇ ਸਕੋੜਾ ਕਿਹਦਾ ਲੱਗਿਆ ਬਹੁਤ ਵਧੀਆ ਲੱਗਿਆ। ਅਸੀਂ ਨੈਸ਼ਨਲ ਬਾਰੇ ਜੋ ਉਹ ਰਿਹਾ ਨਾ ਨੈਸ਼ਨਲ ਪੂਰਾ ਇੰਤਜ਼ਾਮ ਹੀ ਉਸੇ ਪਲੇਅਰ ਤੇ ਦਾਸ ਤੇ ਮਤਲਬ ਕੀ ਆਉਂ ਜਾਣ ਦਾ ਪੂਰਾ ਇੰਤਜ਼ਾਮ ਹੋ ਉਥੇ ਖਾਣ ਪੀਣ ਦਾ ਪੂਰਾ ਇੰਤਜ਼ਾਮ ਹੈ ਕੋਈ ਦਿੱਕਤ ਵਗੈਰਾ ਨਹੀਂ ਹੋਏ ਪਲੇਅਰ ਸੇ। ਇਸ ਤਰ੍ਹਾਂ ਦੀ ਟ੍ਰੇਨਿੰਗ ਕੋ ਸਾਹਿਬ ਉਹਨੂੰ ਤੇ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਗਈ ਜੀ। ਥੋੜਾ ਕਰਦੇ ਆਂ ਥੋੜਾ ਕਰਦੇ ਆਂ ਉਹਦੇ ਪੂਰੀ ਸਪੋਰਟ ਜੀ ਤਾਂ ਹੀ ਨੈਸ਼ਨਲ ਤੇ ਗਏ ਜੀ। ਓਕੇ ਕਿਹੜੀ ਜੀ ਗੋਲ ਮੈਟਾ ਦੋ ਗੋਲ ਮੈਟਾ ਕੋਈ ਨੋ ਨਾ ਫੀਡਿੰਗ ਮੈਚ ਨਹੀਂ ਮੋਰ 1 ਫੀਡਿੰਗ ਆ ਕਿ ਨਾ ਸਿਰ ਕਿ ਕਿਸੇ ਵੀ ਗੇਮ ਤੇ ਚੱਲ ਜੂਗਾ ਆਪਣਾ ਭਵਿੱਖ ਸੁਧਾਰੋ ਗੇਮਾਂ ਦੇ ਰਹੀਆਂ ਸਿਰਫ ਪੜਾਈ ਤੇ ਚਲੋ ਠੀਕ ਆ ਪਰ ਗੇਮਾਂ ਦੇ ਵਿੱਚ ਜਰੂਰ ਆਓ ਜੇ ਤੇ ਮੈਂ ਤੁਹਾਡੇ ਸਰੀਰਿਕ ਤੇ ਖੰਦਰ ਸੁਖੀ ਰਹਿੰਦੀ ਹੈ ਜੀ